ਵਿਸ਼ਵਾਸ ਜਿਹੜਾ ਹੈ, ਇਹ ਤੁਹਾਡੇ ਮਨ ਦੀ ਸੱਚਾਈ ਹੈ। ਅਗਲੇ ਦੇ ਮਨ ਦੇ ਵਿੱਚ ਕੀ ਹੈ, ਨਾ ਉਹ ਕਦੇ ਜ਼ਾਹਰ ਹੋ ਸਕਦਾ ਹੈ, ਨਾ ਤੁਸੀਂ ਉਹਦਾ ਅੰਦਾਜ਼ਾ ਉਹਦੇ ਕਿਸੇ ਵੀ ਵਤੀਰੇ ਤੋਂ ਲਗਾ ਸਕਦੇ ਹੋ। ਬੜੀ ਸ਼ਿੱਦਤ ਨਾਲ ਇੱਥੋਂ ਤੱਕ ਲੈ ਆਈ ਹਾਂ ਮੈਂ, ਹੁਣ ਕੁਛ ਪੈਰ ਰਿਸ਼ਤੇ ਦੀ ਆਪੇ ਤੁਰਨ ਦੀ ਵਾਰੀ ਹੈ।
ਵਾਹ, ਬਹੁਤ ਖੂਬ।
ਸੋ ਜਿਵੇਂ ਤੁਸੀਂ ਬੱਚੇ ਨੂੰ ਉਂਗਲ ਫੜ ਕੇ ਤੁਰਨਾ ਸਿਖਾਉਂਦੇ ਹੋ ਨਾ, ਫਿਰ ਉਹਨੂੰ ਆ ਜਾਂਦਾ, ਫਿਰ ਉਹ ਡਿੱਗਦਾ ਢਹਿੰਦਾ ਤੁਰ ਲੈਂਦਾ। ਉਵੇਂ ਹੀ ਰਿਸ਼ਤੇ ਨਾਤੇ ਹੈ, ਕੁਛ ਦੂਰ ਤੱਕ ਤੁਸੀਂ ਆਪਣੀ ਪੂਰੀ ਕੋਸ਼ਿਸ਼ ਨਾਲ ਲੈ ਕੇ ਜਾਂਦੇ ਹੋ, ਉਸ ਤੋਂ ਬਾਅਦ ਵੀ ਜੇ ਕੋਸ਼ਿਸ਼ ਦੇ ਨਾਲ ਰਿਸ਼ਤਾ ਚਲਾਉਣਾ ਤਾਂ ਇਹ ਰਿਸ਼ਤੇ ਦੀ ਤੋਹੀਨ ਹੈ। ਜਿਸ ਰਿਸ਼ਤੇ ਖਾਤਰ ਸਵਾਲ ਮੁੱਕ ਜਾਣ, ਉਹ ਰਿਸ਼ਤੇ ਦੀ ਬੁਨਿਆਦ ਖੋਖਲੀ ਹੋ ਚੁੱਕੀ ਹੈ।
ਸਾਡੇ ਚੈਨਲ ਨਾਲ ਜੁੜੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਕੁਝ ਦਿਨ ਪਹਿਲਾਂ ਕਿਸੇ ਦੇ ਨਾਲ ਅਸੀਂ ਬੈਠੇ ਸੀ ਤੇ ਗੱਲਾਂ ਗੱਲਾਂ ਦੇ ਵਿੱਚ ਇਹ ਪੁੱਛਿਆ ਗਿਆ ਕਿ ਇਸ ਦੁਨੀਆ ਦੇ ਵਿੱਚ ਸਭ ਤੋਂ ਕੀਮਤੀ ਚੀਜ਼ ਕੀ ਹੈ, ਤਾਂ ਜ਼ਿਆਦਾਤਰ ਲੋਕਾਂ ਨੇ ਇਹ ਕਿਹਾ ਕਿ ਅਜਿਹੇ ਸ਼ਖਸ ਨੂੰ ਲੱਭ ਲੈਣਾ ਜਿਸ ਦੇ ਨਾਲ ਦਿਲ ਦੀਆਂ ਗੱਲਾਂ ਕੀਤੀਆਂ ਜਾਣ। ਜਦੋਂ ਕੋਈ ਇਨਸਾਨ ਆਪਣਾ ਸਮਾਂ ਦੇਵੇ, ਤੁਹਾਨੂੰ ਸੁਣੇ, ਤੁਹਾਨੂੰ ਸਮਝੇ ਤੇ ਤੁਸੀਂ ਆਪਣੇ ਦਿਲ ਦੀ ਹਰ ਇੱਕ ਗੱਲ, ਹਰ ਇੱਕ ਗੁਬਾਰ ਕੱਢ ਦਿਓ ਤੇ ਤੁਹਾਨੂੰ ਬਿਲਕੁਲ ਵੀ ਇਹ ਟੈਨਸ਼ਨ ਨਾ ਹੋਵੇ ਕਿ ਸਾਹਮਣੇ ਵਾਲਾ ਇਨਸਾਨ ਕੀ ਸੋਚੇਗਾ, ਕੀ ਸਮਝੇਗਾ, ਉਸ ਤੇ ਪੂਰਾ ਵਿਸ਼ਵਾਸ ਹੋਵੇ। ਕਹਿੰਦੇ ਬਸ ਉਹੀ ਕੀਮਤੀ ਚੀਜ਼ ਹੈ ਇਸ ਦੁਨੀਆ ਵਿੱਚ, ਕਿਉਂਕਿ ਬਾਕੀ ਸਾਰੀਆਂ ਚੀਜ਼ਾਂ ਤਾਂ ਖਰੀਦੀਆਂ ਜਾ ਸਕਦੀਆਂ ਨੇ, ਪਰ ਕਿਸੇ ਦਾ ਪਿਆਰ, ਕਿਸੇ ਦਾ ਵਿਸ਼ਵਾਸ ਇਹ ਖਰੀਦਿਆ ਨਹੀਂ ਜਾ ਸਕਦਾ। ਤੇ ਅੱਜ ਸੋਚਿਆ ਕਿਉਂ ਨਾ ਅਜਿਹੀ ਭੈਣ ਦੇ ਨਾਲ ਗੱਲਾਂ ਕਰੀਏ ਬਸ ਦਿਲ ਦੀਆਂ, ਜੋ ਜ਼ਿੰਦਗੀ ਦੇ ਤਜਰਬਿਆਂ ਦੇ ਵਿੱਚੋਂ ਬੜੇ ਸਾਰੇ ਲੋਕਾਂ ਨੂੰ ਸੇਧ ਦਿੰਦੇ ਨੇ। ਤੁਸੀਂ ਸਮਝ ਹੀ ਗਏ ਹੋਵੋਗੇ, ਮੈਂ ਗੱਲ ਕਰ ਰਹੀ ਹਾਂ ਭੈਣ babbu tir ਦੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਨੇ?
ਬਿਲਕੁਲ ਠੀਕ, ਤੁਸੀਂ ਸੁਣਾਓ, ਤੁਸੀਂ ਕਿਵੇਂ ਹੋ?
ਮੈਂ ਠੀਕ।
ਤੁਸੀਂ ਜਦੋਂ ਜ਼ਿੰਦਗੀ ਦੇ ਵਿੱਚ ਕਿਸੇ ਦੇ ਨਾਲ ਆਪਣੀ ਦਿਲ ਦੀ ਗੱਲ ਸਾਂਝੀ ਕਰਨੀ ਹੁੰਦੀ ਹੈ ਤਾਂ ਕਿਸ ਤਰ੍ਹਾਂ ਦਾ ਸ਼ਖਸ ਲੱਭਦੇ ਹੋ?
ਹਮ।
ਤੁਹਾਨੂੰ ਕੀ ਲੱਗਦਾ ਹੈ ਕਿ ਦਿਲ ਦੀ ਗੱਲ ਸਾਂਝੀ ਕਰਨ ਦੇ ਲਈ ਕਿੱਦਾਂ ਦਾ ਸ਼ਖਸ ਹੋਣਾ ਚਾਹੀਦਾ ਹੈ?
ਦਰਅਸਲ ਇਹ ਬੜੀ ਔਖੀ ਸਿਚੁਏਸ਼ਨ ਹੁੰਦੀ ਹੈ। ਮੈਨੂੰ ਲੱਗਦਾ ਹੈ ਕਿ ਤੁਸੀਂ ਸ਼ਖਸ ਦੇ ਮੁਤਾਬਕ ਆਪਣੀ ਗੱਲਬਾਤ ਕਰਦੇ ਹੋ, ਗੱਲਾਂ ਦੇ ਮੁਤਾਬਕ ਸ਼ਖਸ ਲੱਭਣੇ ਔਖੇ ਨੇ।
ਹੂੰ ਹੂੰ
ਕਈ ਵਾਰ ਕੁਝ ਦੋਸਤੀਆਂ ਅਜਿਹੀਆਂ ਹੁੰਦੀਆਂ ਜਿੱਥੇ ਤੁਹਾਨੂੰ ਪਰਦੇ ਨਹੀਂ ਕੱਜਣੇ ਪੈਂਦੇ, ਤੁਹਾਨੂੰ ਕੋਈ ਬਨਾਵਟ ਦੀ ਦੁਨੀਆ ਦਾ ਹਿੱਸਾ ਰਹਿ ਕੇ ਆਪਣੀ ਗੁਫ਼ਤਗੂ ਨਹੀਂ ਚਲਾਉਣੀ ਪੈਂਦੀ, ਔਰ ਤੁਸੀਂ ਜਿਵੇਂ ਹੁੰਦੇ ਹੋ ਉਵੇਂ ਹੀ ਤੁਸੀਂ ਆਪਣੇ ਆਪ ਨੂੰ ਜ਼ਾਹਰ ਵੀ ਕਰ ਦਿੰਦੇ ਹੋ।
ਹਾਂਜੀ।
ਕੁਝ ਅਜਿਹੇ ਰਿਸ਼ਤੇ ਹੁੰਦੇ ਹੈ ਜਿੱਥੇ ਜੇ ਫਰਜ਼ ਕਰੋ ਤੁਹਾਡੇ ਮਨ 'ਚ ਕੁਝ ਚੱਲ ਰਿਹਾ ਹੈ ਤੇ ਤੁਹਾਡੀ ਪਹਿਲੀ ਕੋਸ਼ਿਸ਼ ਹੁੰਦੀ ਹੈ ਵੀ ਇਹਨੂੰ ਲੁਕੋ ਲਿੱਤਾ ਜਾਵੇ, ਇਹ ਗੱਲ ਇੱਥੇ ਪੁੱਜਦੀ ਨਾ ਹੋ ਜਾਵੇ।
ਹਾਂਜੀ,
ਸੋ ਉਹੋ ਜਿਹੀਆਂ ਜਿਹੜੀਆਂ ਦੋਸਤੀਆਂ, ਉਹੋ ਜਿਹੇ ਜਿਹੜੇ ਵਾਹ ਨੇ, ਉਹ ਮੇਰੀ ਉਮਰ ਤੱਕ ਆਉਂਦੇ ਆਉਂਦੇ ਮੇਰਾ ਖਿਆਲ ਬਹੁਤ ਘੱਟ ਜਾਂਦੇ ਆ। ਤੁਹਾਡੇ ਕੋਲ ਓਨਾ ਜਿਗਰਾ ਨਹੀਂ ਰਹਿ ਜਾਂਦਾ ਕਿ ਤੁਸੀਂ ਆਹ ਜਿਹੜੀ ਜਾਅਲੀ ਦੁਨੀਆ ਦੇ ਜਾਅਲੀ ਰਿਸ਼ਤਿਆਂ ਨੂੰ ਬਰਦਾਸ਼ਤ ਕਰੋ।
ਬਿਲਕੁਲ ਸਹੀ।
ਸੋ ਜੇ ਇੰਨਾ ਲੰਬਾ ਕੋਈ ਨਿਭ ਕੇ ਆ ਗਿਆ ਤੁਹਾਡੇ ਨਾਲ, ਇਹਦਾ ਮਤਲਬ ਉਹਦੇ ਵਾਸਤੇ ਤੁਸੀਂ ਵੀ ਕੁਝ ਖਾਸ ਹੋ, ਤੁਹਾਡੀ ਜ਼ਿੰਦਗੀ 'ਚ ਉਹਦੀ ਵੀ ਇੱਕ ਜਗ੍ਹਾ ਖਾਸ ਹੈ।
ਕਦੇ ਅਫਸੋਸ ਹੋਇਆ ਕਿਸੇ ਦੇ ਨਾਲ ਦਿਲ ਦੀ ਗੱਲ ਕੀਤੀ ਹੋਈ ਤੇ ਲੱਗਾ ਕਿ ਨਹੀਂ, ਇਹਦੇ ਨਾਲ ਨਹੀਂ ਕਰਨੀ ਚਾਹੀਦੀ ਸੀ?
ਬੜੀ ਵਾਰ, ਬੜੀ ਵਾਰ। ਦੇਖੋ, ਇਹ ਮੈਂ ਹਮੇਸ਼ਾ ਮਹਿਸੂਸ ਕਰਦੀ ਹਾਂ ਕਿ ਅੱਜ ਜੇ ਕੋਈ ਸੱਜਣ ਹੈ, ਕੱਲ੍ਹ ਨੂੰ ਉਹਨੇ ਦੁਸ਼ਮਣ ਨਹੀਂ ਹੋ ਜਾਣਾ, ਇਸ ਗੱਲ ਦੀ ਕੋਈ ਗਾਰੰਟੀ ਨਹੀਂ। ਅੱਜ ਕੋਈ ਤੁਹਾਡੀ ਬਹੁਤ ਪੱਕੀ ਸਹੇਲੀ ਹੈ ਔਰ ਤੁਹਾਨੂੰ ਕਿਤੇ ਵੀ ਜਾ ਕੇ ਸ਼ੱਕ ਨਹੀਂ ਹੁੰਦਾ ਕਿ ਇਹਦੇ ਮਨ ਦੇ ਵਿੱਚ ਤੁਹਾਡੇ ਪ੍ਰਤੀ ਕੋਈ ਈਰਖਾ ਹੈ ਜਾਂ ਕੋਈ ਖੋਟ ਹੈ, ਤੇ ਤੁਸੀਂ ਆਪਣੇ ਮਨ ਨਾਲ ਸੱਚੇ ਸੁੱਚੇ ਜੋ ਵੀ ਹੈ, ਜਿਹੜੀਆਂ ਗੱਲਾਂ ਘਰ ਦੀਆਂ ਜਿਹੜੀਆਂ ਕੀਮਤੀ ਹੁੰਦੀਆਂ ਨੇ, ਜਿਹੜੀਆਂ ਤੁਸੀਂ ਚਾਹੁੰਦੇ ਨਹੀਂ ਕਿ ਦੁਨੀਆ ਤੱਕ ਪਹੁੰਚਣ, ਉਹ ਤੁਸੀਂ ਅਗਲੇ ਤੱਕ ਆਪਣਾ ਭਾਰ ਹੌਲਾ ਕਰ ਲੈਂਦੇ ਹੋ।
ਹੂੰ
ਦੋ ਚਾਰ ਸਾਲਾਂ ਬਾਅਦ ਦੋਸਤੀ ਦਾ ਰਿਸ਼ਤਾ ਮੁੱਕ ਜਾਂਦਾ ਹੈ। ਤੁਹਾਡੇ ਵੱਲੋਂ ਨਹੀਂ ਵੀ ਕੁਛ ਮਾੜਾ ਹੋਇਆ ਹੁੰਦਾ, ਅਗਲੇ ਦਾ ਮਨ ਕਦੋਂ ਬਦਲਦਾ ਆਪਾਂ ਕਹਿ ਨਹੀਂ ਸਕਦੇ। ਔਰ ਮਨ ਬਦਲਣ ਦੇ ਨਾਲ ਜੇ ਉਹਦੇ ਡਾਇਨਾਮਿਕਸ ਵੀ ਬਦਲ ਜਾਣ ਔਰ ਉਹ ਫੇਰ ਧੋਖੇ ਤੇ ਆ ਜਾਵੇ, ਤੇ ਉਹਦੇ 'ਚ ਤੁਸੀਂ ਤਾਂ ਬਿਲਕੁਲ ਬੇਬਸ ਹੋ।
ਹੂੰ
ਮੇਰੇ ਖਿਆਲ ਦੇ ਵਿੱਚ ਦੋਸਤੀ ਜੇ ਨਾ ਵੀ ਚੱਲੇ ਨਾ, ਵਿਸ਼ਵਾਸ ਚਲਾ ਲੈਣਾ ਚਾਹੀਦਾ।
ਬਿਲਕੁਲ। ਇਹ ਇਹੀ ਤਾਂ ਚੀਜ਼ ਬਹੁਤ ਔਖੀ ਹੈ, ਵਿਸ਼ਵਾਸ, ਕਿਉਂਕਿ ਸਭ ਤੋਂ ਪਹਿਲਾਂ ਵਾਰ ਲੋਕ ਵਿਸ਼ਵਾਸ ਤੇ ਹੀ ਕਰਦੇ ਆ। ਜ਼ਿਆਦਾਤਰ ਲੋਕਾਂ ਦੀ ਇੱਕ ਇਹੀ ਸਮੱਸਿਆ ਕਹਿ ਲਓ ਜਾਂ ਇੱਕ ਕੰਪਲੇਂਟ, ਸ਼ਿਕਾਇਤ ਹੁੰਦੀ ਹੈ ਕਿ ਜਦੋਂ ਵੀ ਅਸੀਂ ਆਪਣੇ ਦਿਲ ਦੀ ਗੱਲ ਕਿਸੇ ਦੇ ਨਾਲ ਸਾਂਝੀ ਕਰਦੇ ਹਾਂ, ਸਾਹਮਣੇ ਵਾਲਾ ਬੰਦਾ ਜਿਹੜਾ ਹੈ ਮੇਰੇ ਵਿਸ਼ਵਾਸ ਤੇ ਖਰਾ ਨਹੀਂ ਉਤਰਦਾ, ਤੇ ਇਹੀ ਚੀਜ਼ ਇਨਸਾਨ ਨੂੰ ਤੋੜ ਦਿੰਦੀ ਆ। ਕਿੰਨਾ ਕੁ ਵਿਸ਼ਵਾਸ ਕੀਤਾ ਜਾਏ, ਕਿਸ ਤੇ ਕੀਤਾ ਜਾਏ, ਬਹੁਤ ਗੁੰਝਲਦਾਰ ਚੀਜ਼ ਹੋ ਚੁੱਕੀ ਹੈ।
ਇਹ ਇੱਕ ਐਲਜੈਬਰਾ ਦਾ ਇਕੁਏਸ਼ਨ ਨਹੀਂ ਹੈ ਜਿਹਦੇ 'ਚ ਆਪਾਂ ਨੂੰ ਪਤਾ ਲੱਗੇ ਵੀ ਇਹਦੇ 'ਚ ਆਹ ਇੰਨਾ ਕੁ ਇੰਗਰੀਡੀਐਂਟ ਹੋਊਗਾ ਤੇ ਇਹਦਾ ਜਿਹੜਾ ਰਿਐਕਸ਼ਨ ਹੈ ਉਹ ਇੰਨਾ ਕੁ ਹੋਊਗਾ। ਉਹ ਆਪਾਂ ਨਹੀਂ ਕਹਿ ਸਕਦੇ। ਵਿਸ਼ਵਾਸ ਜਿਹੜਾ ਹੈ ਇਹ ਤੁਹਾਡੇ ਮਨ ਦੀ ਸੱਚਾਈ ਹੈ। ਅਗਲੇ ਦੇ ਮਨ ਦੇ ਵਿੱਚ ਕੀ ਹੈ, ਨਾ ਉਹ ਕਦੇ ਜ਼ਾਹਰ ਹੋ ਸਕਦਾ, ਨਾ ਤੁਸੀਂ ਉਹਦਾ ਅੰਦਾਜ਼ਾ ਉਹਦੇ ਕਿਸੇ ਵੀ ਵਤੀਰੇ ਤੋਂ ਲਗਾ ਸਕਦੇ ਹੋ। ਸੋ ਇਹ ਤਾਂ ਤੁਸੀਂ ਇੱਕ ਆਪਣੇ ਆਪ ਨੂੰ ਇੰਨਾ ਕੁ ਤੁਹਾਨੂੰ ਮਜ਼ਬੂਤ ਕਰਨਾ ਪੈਂਦਾ, ਕਿਉਂਕਿ ਧੋਖਾ ਆਉਂਦਾ ਹੀ ਉੱਥੇ ਹੈ ਜਿੱਥੇ ਵਿਸ਼ਵਾਸ ਹੋਇਆ ਹੋਵੇ।
ਹੂੰ, ਬਿਲਕੁਲ ਸਹੀ।
ਬੜੇ ਸਾਲ ਪਹਿਲਾਂ ਮੈਂ ਆਪਣੇ ਕਾਲਮ ਦੇ ਵਿੱਚ ਇੱਕ ਵਾਰ ਇੱਕੋ ਚੀਜ਼ ਨੂੰ ਫੀਚਰ ਕੀਤਾ ਕਿ ਜਦੋਂ ਮੈਂ ਸਫ਼ਰ ਕਰ ਰਹੀ ਸੀ, ਪੰਜਾਬ ਤੋਂ ਚੰਡੀਗੜ੍ਹ ਆ ਰਹੀ ਸੀ, ਤੇ ਉਹ ਜਿੰਨੇ ਟਰੱਕ ਜਾ ਰਹੇ ਸੀ ਨਾ ਸੜਕ ਤੇ, ਤੇ ਉਹ ਟਰੱਕਾਂ ਦੇ ਮਗਰ ਬੜੀ ਪ੍ਰੋਫਾਊਂਡ ਫਿਲਾਸਫੀ ਲਿਖੀ ਹੁੰਦੀ ਹੈ। ਤੇ ਇੱਕ ਟਰੱਕ ਦੇ ਪਿੱਛੇ ਲਿਖਿਆ ਸੀ, ਆਪਣਿਆਂ ਤੋਂ ਬਚ ਸੱਜਣਾ, ਗੈਰ ਕਿਹੜਾ ਤੇਰੇ ਭੇਤੀ ਨੇ।
ਹੂੰ
ਸੋ ਇਹ ਹੁੰਦਾ ਹੈ ਕਿ ਜਿਸ ਬੰਦੇ ਨੂੰ ਤੁਸੀਂ ਉੱਥੋਂ ਤੱਕ ਆਪਣੀ ਜ਼ਿੰਦਗੀ ਨਾਲ ਵਾਕਫੀਅਤ ਨਹੀਂ ਕਰਾਇਆ ਜਿੱਥੋਂ ਤੱਕ ਉਹਦੀ ਨਜ਼ਰ ਤੁਹਾਡੇ ਅੰਦਰਲੀਆਂ ਤਹਿਆਂ ਤੇ ਪੈ ਗਈ, ਉਸ ਬੰਦੇ ਤੋਂ ਕਿਸੇ ਕਿਸਮ ਦਾ ਕੋਈ ਖਤਰਾ ਨਹੀਂ ਪਰ ਹਾਂ, ਇਹ ਜਿਹੜੀ ਵਿਸ਼ਵਾਸ ਵਾਲੀ ਗੱਲ ਹੈ, ਇਹਦੇ ਵਿੱਚ ਇੱਕ ਚੀਜ਼ ਹੋਰ ਮੇਰਾ ਖਿਆਲ ਹੈ ਸੱਚੇ ਸੁੱਚੇ ਬੰਦੇ ਦਾ ਸਾਥ ਦਿੰਦੀ ਹੈ।
ਜੀ।
ਕਈ ਵਾਰ ਜਿਹੜੀ ਤੁਹਾਡੀ ਵਰਤੋਂ ਦੇ ਨਾਲ ਇੱਕ ਤੁਹਾਡੀ ਇਮੇਜ ਜਾਂ ਇੱਕ ਤੁਹਾਡੀ ਪਛਾਣ ਲੋਕਾਂ ਦੇ ਮਨਾਂ ਦੇ ਵਿੱਚ ਕਾਇਮ ਹੋ ਜਾਂਦੀ ਹੈ, ਉਹ ਫਿਰ ਹਰ ਕਹੀ ਹਰ ਸੁਣੀ ਤੇ ਇੰਨੀ ਛੇਤੀ ਯਕੀਨ ਵੀ ਨਹੀਂ ਕਰਦੇ।
ਹੂੰ
ਉਹਨਾਂ ਨੂੰ ਵੀ ਪਤਾ ਹੈ ਵੀ ਆਹ ਗੱਲ ਹੋ ਸਕਦੀ ਹੈ, ਆਹ ਨਹੀਂ ਹੋ ਸਕਦੀ।
ਜੀ।
ਸੋ ਉਹਦੇ ਵਿੱਚ ਜੇ ਫਰਜ਼ ਕਰੋ ਕੋਈ ਕਿਸੇ ਕਿਸਮ ਦਾ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਉਹ ਨੁਕਸਾਨ ਉਹਦਾ ਆਪਣਾ ਹੋ ਰਿਹਾ ਹੈ, ਤੁਹਾਡਾ ਨਹੀਂ।
ਹੂੰ ਜੀ।
ਤੇ ਮੈਂ ਇਹ ਸਮਝਦੀ ਹਾਂ ਕਿ ਦੋਸਤੀ ਇੱਕ ਅਜਿਹਾ ਰਿਸ਼ਤਾ ਹੈ ਜਿਹੜਾ ਕਿ ਤੁਸੀਂ ਬਿਨਾਂ ਕਿਸੇ ਦਾਅਵੇ ਦੇ ਨਿਭਾਉਣ ਦੀ ਜਿਹੜੀ ਕਾਬਲੀਅਤ ਹੈ, ਉਹ ਤੁਹਾਡੀ ਫਿਤਰਤ ਦੀ ਅਸਲ ਪਛਾਣ ਹੈ।
ਹੂੰ
ਇਹ ਰਿਸ਼ਤੇ 'ਚ ਤੁਸੀਂ ਬੱਝੇ ਨਹੀਂ ਹੋਏ, ਇਹ ਤੁਸੀਂ ਮਹਾਰਾਜ ਸਾਹਮਣੇ ਕੋਈ ਸਹੁੰਆਂ ਨਹੀਂ ਖਾਧੀਆਂ ਹੋਈਆਂ, ਇਹ ਕੋਈ ਖੂਨ ਦਾ ਰਿਸ਼ਤਾ ਨਹੀਂ ਹੈ।
ਜੀ।
ਪਰ ਇਹਦੇ ਵਿੱਚ ਜੇ ਤੁਸੀਂ ਨਿਭਦੇ ਹੋ ਤੇ ਤੁਹਾਡੀ ਰਗ ਮਿਲਦੀ ਹੈ, ਤੇ ਉਹ ਰਗ ਹੀ ਤੁਸੀਂ ਅਗਲੇ ਤੋਂ ਉਲਟ ਕਰ ਲਓ, ਅਗਲਾ ਤੁਹਾਡੇ ਤੇ ਵਿਸ਼ਵਾਸ ਕਰ ਰਿਹਾ ਹੈ, ਤੁਸੀਂ ਉਹ ਵਿਸ਼ਵਾਸਘਾਤ ਵਾਲੇ ਪਾਸੇ ਤੁਰ ਪਓ, ਤੇ ਫਿਰ ਤਾਂ ਤੁਸੀਂ ਕਿਸੇ ਰਿਸ਼ਤੇ 'ਚ ਵੀ ਨਿਭਣ ਦੇ ਕਾਬਿਲ ਨਹੀਂ ਹੋ।
ਬਿਲਕੁਲ, ਕਿਉਂਕਿ ਸਭ ਤੋਂ ਵੱਡਾ ਰਿਸ਼ਤਾ ਹੁੰਦਾ ਹੀ ਜਜ਼ਬਾਤਾਂ ਦਾ ਹੈ, ਭਾਵਨਾਵਾਂ ਦਾ ਹੈ। ਕਹਿੰਦੇ ਨੇ ਕਿ ਕਿਸੇ ਇਨਸਾਨ ਨੂੰ ਭਾਵਨਾਤਮਕ ਤੌਰ ਤੇ ਕਮਜ਼ੋਰ ਜਿਹੜਾ ਹੈ ਉਹ ਕੋਈ ਛੋਟੀ ਤੋਂ ਛੋਟੀ ਚੀਜ਼ ਵੀ ਬਣਾ ਸਕਦੀ ਹੈ।
ਹੂੰ
ਇਨਸਾਨ ਜਦੋਂ ਕਿਸੇ ਦੂਸਰੇ ਇਨਸਾਨ ਦਾ ਕਮਜ਼ੋਰ ਪੱਖ ਫੜ ਲੈਂਦਾ ਹੈ ਤਾਂ ਕਿਤੇ ਨਾ ਕਿਤੇ ਉਹਨੂੰ ਬਲੈਕਮੇਲ ਜ਼ਰੂਰ ਕਰਦਾ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਆਪਣਾ ਕਮਜ਼ੋਰ ਪੱਲਾ ਕਿਸੇ ਨੂੰ ਫੜਾਉਣਾ ਚਾਹੀਦਾ ਹੈ, ਆਪਣਾ ਕਮਜ਼ੋਰ ਪੱਖ ਦੱਸਣਾ ਚਾਹੀਦਾ ਹੈ?
ਦੇਖੋ, ਇਮੋਸ਼ਨਲ ਮੈਨੀਪੂਲੇਸ਼ਨ ਹੈ ਨਾ, ਇਹ ਟੌਰਚਰ ਦਾ ਸਭ ਤੋਂ ਖਤਰਨਾਕ ਰੂਪ ਹੈ।
ਉਹਦੀ ਵਜ੍ਹਾ ਇਹ ਹੈ ਕਿ ਜੋ ਅਗਲਾ ਇਨਸਾਨ ਤੁਹਾਡੇ ਨਾਲ ਕਰ ਰਿਹਾ ਹੈ, ਉਹ ਨਜ਼ਰ ਕਿਸੇ ਨੂੰ ਨਹੀਂ ਆ ਰਿਹਾ ਸਵਾਏ ਤੁਹਾਨੂੰ।
ਜੀ।
ਦੂਜੀ ਗੱਲ ਇਹ ਹੋ ਜਾਂਦੀ ਹੈ ਕਿ ਉਹ ਜਿਹੜਾ ਪੈਂਤੜਾ ਹੈ, ਉਹ ਲੋਕਾਂ ਉੱਤੇ ਨਹੀਂ ਵਰਤ ਰਿਹਾ।
ਹੂੰ।
ਲੋਕਾਂ ਦੇ ਨਾਲ ਉਹਦਾ ਮੀਟਿੰਗ ਗਰਾਊਂਡ ਕੁਝ ਹੋਰ ਹੈ, ਇਹ ਸਿਰਫ ਤੁਹਾਡੇ ਹਿੱਸੇ ਆ ਰਿਹਾ ਹੈ। ਔਰ ਜਦੋਂ ਤੁਸੀਂ ਇਮੋਸ਼ਨਲੀ ਮੈਨੀਪੂਲੇਟ ਹੋ ਜਾਂਦੇ ਹੋ ਜਾਂ ਇਮੋਸ਼ਨਲੀ ਸਬਮਿਟ ਕਰ ਜਾਂਦੇ ਹੋ ਕਿਸੇ ਰਿਸ਼ਤੇ ਨੂੰ, ਇਸ ਕਰਕੇ ਕਿਉਂਕਿ ਤੁਹਾਨੂੰ ਲੱਗਦਾ ਇਹਨੂੰ ਚਲਾਉਣ ਦਾ ਸਿਰਫ ਆਹੀ ਤਰੀਕਾ ਰਹਿ ਗਿਆ, ਤੇ ਅਗਲੇ ਨੇ ਉਸ ਮੈਨੀਪੂਲੇਸ਼ਨ ਦੇ ਸਿਰ ਤੇ ਤਕੜੇ ਹੋਈ ਜਾਣਾ, ਤੁਸੀਂ ਸਬਮਿਸ਼ਨ ਦੇ ਵਜ੍ਹਾ ਕਰਕੇ ਹੋਰ ਕਮਜ਼ੋਰ ਹੋਈ ਜਾਣਾ।
ਹੂੰ।
ਇੱਕ ਸਟੇਜ ਉਹ ਆ ਜਾਣੀ ਹੈ ਜਦੋਂ ਤੁਸੀਂ ਕੰਪਲੀਟਲੀ ਗਿਵ ਅਪ ਕਰ ਜਾਂਦੇ ਹੋ ਕਿ ਤੁਹਾਨੂੰ ਪਤਾ ਹੈ ਵੀ ਆਹ ਗੱਲ ਦਾ ਰਿਐਕਸ਼ਨ ਆਹ ਹੋਊਗਾ, ਜੇ ਮੈਂ ਆਹ ਕਹਿ ਤਾ ਤੇ ਇਹ ਗੱਲ ਕਿੱਥੇ ਜਾ ਕੇ ਨਿਬੜਨੀ ਹੈ, ਇਸ ਕਰਕੇ ਚੁੱਪ ਹੀ ਰਹੋ। ਉਹ ਜਿਹੜੀ ਚੁੱਪ ਹੈ, ਉਹ ਤੁਹਾਨੂੰ ਉਸ ਵੇਲੇ ਦੀ ਪੀਸ ਦੇ ਰਹੀ ਹੈ, ਪਰ ਤੁਹਾਨੂੰ ਇਹ ਨਹੀਂ ਪਤਾ ਲੱਗ ਰਿਹਾ ਵੀ ਤੁਸੀਂ ਕਿੱਡਾ ਵੱਡਾ ਸੌਦਾ ਕਰ ਲਿਆ। ਉਹ ਜਿਵੇਂ ਇੱਕ ਬਲੈਂਕ ਪੇਪਰ ਤੇ, ਬਲੈਂਕ ਚੈੱਕ ਤੇ ਸਾਈਨ ਕਰਕੇ ਦੇਣ ਵਾਲੀ ਗੱਲ ਹੁੰਦੀ ਹੈ ਨਾ, ਇਮੋਸ਼ਨਲ ਮੈਨੀਪੂਲੇਸ਼ਨ ਦਾ ਹਿੱਸਾ ਬਣਨਾ, ਇੱਕ ਕਮਜ਼ੋਰ ਹਿੱਸਾ ਬਣਨਾ, ਇਹੋ ਜਿਹੀ ਹੋਈ ਗੱਲ ਹੁੰਦੀ। ਅਗਲਾ ਜਿੰਨੀ ਮਰਜ਼ੀ ਰਕਮ ਉਹਦੇ 'ਚ ਭਰ ਕੇ ਕਢਾ ਸਕਦਾ।
ਇਹੀ ਕਾਰਨ ਹੈ ਕਿ ਜ਼ਿਆਦਾਤਰ ਲੋਕ ਜਿਹੜੇ ਆ ਨਾ, ਹੁਣ ਅੰਦਰੋਂ ਟੁੱਟ ਚੁੱਕੇ ਆ।
ਹੂੰ।
ਅਸੀਂ ਦੇਖਦੇ ਆ ਬਾਹਰੋਂ ਬਿਲਕੁਲ ਸਹੀ ਹੁੰਦੇ ਆ ਲੋਕ, ਖੁਸ਼ ਹੋ ਕੇ ਗੱਲਾਂ ਕਰਦੇ ਆ, ਪਰ ਅੰਦਰੋਂ ਬਹੁਤ ਟੁੱਟੇ ਹੋਏ ਲੋਕ ਨੇ। ਜੇਕਰ ਉਹਨਾਂ ਦੇ ਨਾਲ ਇਕੱਲੇ ਬੈਠਿਆ ਜਾਏ, ਕਿਤੇ ਉਹਨਾਂ ਦੀ ਇੱਕ ਕਮਜ਼ੋਰ ਰਗ ਨੂੰ ਛੇੜ ਦਿੱਤਾ ਜਾਏ, ਤਾਂ ਇਨਸਾਨ ਜਿਹੜੇ ਆ ਉਹ ਰੋਂਦੇ ਵੀ ਦੇਖੇ ਗਏ ਨੇ। ਜਦੋਂ ਇਨਸਾਨ ਨੂੰ ਲੱਗੇ ਕਿ ਮੈਂ ਟੁੱਟ ਚੁੱਕਾ ਹਾਂ, ਚਾਹੇ ਉਸ ਦੇ ਨਾਲ ਵਿਸ਼ਵਾਸਘਾਤ ਹੋਇਆ ਹੋਵੇ, ਚਾਹੇ ਇਹ ਇਮੋਸ਼ਨਲ ਬਲੈਕਮੇਲਿੰਗ ਹੋਈ ਹੋਵੇ, ਤੇ ਉਸ ਨੂੰ ਲੱਗਦਾ ਹੈ ਕਿ ਇਕੱਲਾਪਨ ਵੱਢ ਵੱਢ ਖਾ ਰਿਹਾ, ਮੇਰਾ ਕੋਈ ਨਹੀਂ ਹੈ, ਉਸ ਸਿਚੁਏਸ਼ਨ 'ਚ ਇਨਸਾਨ ਨੂੰ ਕੀ ਕਰਨਾ ਚਾਹੀਦਾ ਹੈ?
ਜਦੋਂ ਤੁਸੀਂ ਉਸ ਸਟੇਜ ਤੇ ਆ ਜਾਂਦੇ ਹੋ ਤਾਂ ਉਦੋਂ ਗਾਂਹ ਕੁਝ ਹੋਰ ਮਾੜਾ ਨਹੀਂ ਹੋ ਸਕਦਾ।
ਹੂੰ।
You have been pushed against the wall. ਇਦੋਂ ਪਛਾਂ ਤੁਸੀਂ ਜਾ ਨਹੀਂ ਸਕਦੇ, ਕੰਧ ਨਾਲ ਹੀ ਧੱਕੇ ਗਏ, ਹੁਣ ਤਾਂ ਅੱਗੇ ਆਉਣ ਦਾ ਵਕਤ ਆ ਗਿਆ। ਫਿਰ ਤੁਸੀਂ ਆਪਣੇ ਆਪ ਨੂੰ ਬਿਲਡ ਅਪ ਕਰਨਾ ਸ਼ੁਰੂ ਕਰ ਦਿਓ। ਦੇਖੋ, ਇੱਕ ਨਾ ਨੈਚੁਰਲ ਰਿਫਲੈਕਸ ਹੁੰਦਾ ਬੰਦੇ ਦਾ। ਤੁਸੀਂ ਕਿਸੇ ਨੂੰ ਤਿੰਨ ਚਾਰ ਵਾਰੀ ਧੱਕਾ ਮਾਰਦੇ ਹੋ, ਉਹ ਡਿੱਗ ਪਿਆ, ਉਹਨੂੰ ਸੱਟ ਵੱਜੀ, ਚੌਥੀ ਵਾਰੀ ਉਹਨੇ ਤੁਹਾਨੂੰ ਦੇਖ ਕੇ ਹੀ ਆਪਣੇ ਆਪ ਨੂੰ ਸਤਰਕ ਕਰ ਲੈਣਾ ਵੀ ਇਹ ਮੈਨੂੰ ਧੱਕਾ ਮਾਰੂ।
ਮੈਂ ਪਹਿਲਾਂ ਹੀ ਬਚ ਜਾ। ਉਸੇ ਤਰ੍ਹਾਂ ਲਾਈਫ ਦੇ ਵਿੱਚ ਆਪਾਂ ਜਿਹੜੇ ਇਮੈਜਿਨਰੀ ਡਿਫੈਂਸ ਮੈਕੈਨਿਜ਼ਮ ਅਵੇਕਨ ਕੀਤੇ ਹੋਏ ਆ ਨਾ, ਆਪਾਂ ਸੋਚ ਲੈਂਦੇ ਆ ਵੀ ਆ ਇੱਥੋਂ ਨੁਕਸਾਨ ਹੀ ਹੋਣਾ, ਇੱਥੋਂ ਮਾੜਾ ਹੀ ਹੋਣਾ, ਇੱਥੋਂ ਆਈ। ਕਈ ਵਾਰ ਉਹ ਬੰਦਾ ਜਿਹੜਾ ਤੁਹਾਨੂੰ ਨੁਕਸਾਨ ਪਹੁੰਚਾ ਰਿਹਾ ਹੈ, ਉਹ ਪਤਾ ਨਹੀਂ ਕਿੰਨੇ ਵੱਡੇ ਨੁਕਸਾਨ ਦਾ ਸ਼ਿਕਾਰ ਆਪ ਹੋ ਸਕਦਾ ਹੈ। ਇੱਕ ਮੈਂ ਬੜੀ ਇੰਟਰਸਟਿੰਗ ਖਬਰ ਪੜ੍ਹੀ ਸੀ ਅਖਬਾਰ 'ਚ, ਸ਼ਾਇਦ ਤੁਹਾਡੀ ਵੀ ਨਜ਼ਰ ਗਈ ਹੋਵੇ। ਦੇਖੋ, ਕੁਝ ਗੱਲਾਂ ਕੁਦਰਤ ਨੇ ਇੰਨੀਆਂ ਆਪਦੀ ਪਕੜ ਦੇ ਵਿੱਚੋਂ ਬਾਹਰ ਨਹੀਂ ਹੋਣ ਦਿੱਤੀਆਂ। ਹਰ ਗੱਲ ਹੀ ਕੁਦਰਤ ਦੇ ਹੱਥ ਵੱਸ ਹੈ, ਪਰ ਉਹ ਤੁਹਾਨੂੰ ਐਗਜ਼ਾਮਪਲ ਤੁਸੀਂ ਸਿੱਖਦੇ ਹੋ ਵੀ ਇੰਨਾ ਵੀ ਕੋਈ ਮਾਰੋ ਮਾਰ ਨਹੀਂ ਮਚੀ ਹੋਈ, ਇੰਨਾ ਵੀ ਡਰ ਕੇ ਰਹਿਣ ਦੀ ਲੋੜ ਨਹੀਂ। ਇੱਕ ਬੱਕਰੀ ਨੂੰ ਚਾਰ ਬੰਦੇ ਹਲਾਲ ਕਰਨ ਜਾ ਰਹੇ ਸੀ ਗੱਡੀ 'ਚ ਬੈਠ ਕੇ, ਵੀ ਜਿਵੇਂ ਹੁੰਦਾ ਸ਼ੁਗਲ ਮੇਲਾ ਵੀ ਮੀਟ ਖਾਵਾਂਗੇ। ਉਹ ਗੱਡੀ ਦਾ ਐਕਸੀਡੈਂਟ ਹੋ ਗਿਆ, ਉਹ ਚਾਰੋਂ ਬੰਦੇ ਮਰ ਗਏ ਤੇ ਉਹ ਬੱਕਰੀ ਤੁਰ ਕੇ ਬਾਹਰ ਨਿਕਲ ਗਈ।
ਬਿਲਕੁਲ ਸੁਣੀ ਹੈ, ਹਾਂਜੀ।
ਸੋ ਇਹ ਇੱਥੋਂ ਤੁਹਾਨੂੰ ਇੱਕ ਗੱਲ ਦਾ ਅਹਿਸਾਸ ਹੁੰਦਾ ਹੈ ਕਿ ਇੱਕ ਹੱਦ ਤੋਂ ਅੱਗੇ ਤਸ਼ੱਦਦ ਨਹੀਂ ਚੱਲ ਸਕਦੀ। ਕੁਝ ਹੁਕਮ ਵੀ ਜਿਹੜਾ ਹੈ ਨਾ, ਉਹਦਾ ਜੇ ਵਿੱਚ ਸ਼ਾਮਲ ਨਹੀਂ ਹੈ ਤਾਂ ਕੁਝ ਹੋ ਨਹੀਂ ਸਕਦਾ। ਹਾਂ, ਜਿਹੜਾ ਇਹ ਵਕਤ ਹੈ, ਵਕਤੀ ਇਮਤਿਹਾਨ ਨੇ, ਇਹ ਜਿਹੜੀ ਵੇਲੇ ਕੁਵੇਲੇ ਦਾ ਟੌਰਚਰ ਕਹਿ ਲਓ ਜਾਂ ਇਲ ਟੈਂਪਰ ਕਿਸੇ ਦਾ ਕਹਿ ਲਓ ਜਾਂ ਕੁਝ, ਉਹ ਬੰਦਾ ਆਪ ਹੀ ਬਰਨ ਆਊਟ ਹੁੰਦਾ। ਕੋਈ ਚੀਜ਼ ਹਮੇਸ਼ਾ ਤੁਸੀਂ ਇੱਕ ਦੁੱਧ ਦਾ ਪਤੀਲਾ ਭਰ ਕੇ ਰੱਖ ਲਓ, ਹੈ ਨਾ, ਉਹਦੇ ਹੇਠੋਂ ਸੇਕ ਬੁਝਣ ਨਾ ਦਿਓ, ਕੀ ਹੋਊਗਾ ਅਲਟੀਮੇਟਲੀ?
ਹਾਂਜੀ।
ਉਹਨੇ ਉੱਬਲ ਕੇ ਬਾਹਰ ਆਉਣਾ ਹੀ ਆਉਣਾ।
ਹੂੰ
ਸੋ ਇਸੇ ਤਰੀਕੇ ਦੇ ਨਾਲ ਅਗਲੇ ਦੀ ਵੀ ਜਿਹੜੀ ਉਹਦੀ ਜਿਹੜੀ ਤਲਖੀ ਹੈ, ਉਹਦਾ ਜ਼ਹਿਰ ਹੈ, ਉਹ ਮੁੱਕਣ ਦਾ ਇੱਕ ਤਰੀਕਾ ਕੁਦਰਤ ਨੇ ਵੀ ਬਣਾਇਆ। ਜਿੰਨੀ ਦੇਰ ਉਹ ਹੁੰਦਾ ਨਹੀਂ, ਉਨੀ ਦੇਰ ਤੁਹਾਡਾ ਫਰਜ਼ ਹੈ ਆਪਣੇ ਆਪ ਨੂੰ ਸੰਭਾਲ ਕੇ ਰੱਖਣ ਦਾ, ਆਪਣੇ ਆਪ ਨੂੰ ਉਸ ਸਿਚੁਏਸ਼ਨ ਤੋਂ ਥੋੜਾ ਅਲੱਗਾ ਰੱਖਣ ਦਾ। ਇਹ ਵੀ ਬੜੀ ਵਾਰ ਮੈਂ ਦੇਖਿਆ, ਕਈ ਫਰੈਂਡਸ ਨੂੰ, ਕਈ ਲੋਕਾਂ ਨੂੰ ਮੈਂ ਦੇਖਿਆ ਕਿ ਉਹਨਾਂ ਨੂੰ ਲੱਗਦਾ ਹੈ ਕਿ ਸ਼ਾਇਦ ਇੱਥੋਂ ਅਸੀਂ ਆਪਦੇ ਆਪ ਨੂੰ ਰਿਮੂਵ ਕਰ ਲਈਏ, ਇੱਥੋਂ ਕਿਤੇ ਹੋਰ ਚਲੇ ਜਾਈਏ, ਘਰ ਅਲੱਗਾ ਕਰ ਲਈਏ, ਅਸੀਂ ਬਚ ਜਾਵਾਂਗੇ। ਉੱਥੇ ਜਾ ਕੇ ਦੂਜੀ ਬੈਟਲ ਸ਼ੁਰੂ ਹੋ ਜਾਂਦੀ ਹੈ, ਜਾਂ ਬੱਚਿਆਂ ਨਾਲ ਸ਼ੁਰੂ ਹੋ ਜਾਊਗੀ ਜਾਂ ਹੋਰਾਂ ਨਾਲ ਸ਼ੁਰੂ ਹੋ ਜਾਊਗੀ। ਸੋ ਉਹ ਜਿਹੜਾ ਟਾਈਮ ਹੈ, ਉਹਦੇ ਵਿੱਚੋਂ ਟੋਟਲੀ ਐਸਕੇਪ ਜੇ ਤੁਸੀਂ ਕਰਨਾ ਹੈ ਤਾਂ ਪਹਿਲਾਂ ਤਾਂ ਉਸ ਚੀਜ਼ ਨੂੰ ਸ਼ਰਿੰਕ ਕਰੋ ਜਿਹੜੀ ਤੁਹਾਨੂੰ ਪਰੇਸ਼ਾਨ ਕਰ ਰਹੀ ਹੈ, ਕਿਉਂਕਿ ਜੇ ਤਕਲੀਫ ਆਉਣੀ ਲਿਖੀ ਉਹ ਕਿਤੋਂ ਵੀ ਆ ਜਾਊਗੀ।
ਜੀ। ਹੁਣ ਨਾ ਕਈ ਇਨਸਾਨ ਇੱਦਾਂ ਦੇ ਹੁੰਦੇ ਆ ਕਿ ਤੁਸੀਂ ਕਾਫੀ ਲੰਬੇ ਸਮੇਂ ਤੋਂ ਉਹਨਾਂ ਨੂੰ ਦੇਖਿਆ ਹੁੰਦਾ ਹੈ, ਪਰਖਿਆ ਹੁੰਦਾ ਹੈ, ਰਹਿ ਰਹੇ ਹੁੰਦੇ ਆ।
ਹੂੰ ਹੂੰ
ਕਦੀ ਤਾਂ ਉਹਨਾਂ ਦਾ ਤੁਹਾਡੇ ਨਾਲ ਵਿਵਹਾਰ ਬੜਾ ਚੰਗਾ ਹੁੰਦਾ ਹੈ, ਤੁਹਾਨੂੰ ਲੱਗਦਾ ਇਹਦੇ ਵਰਗਾ ਚੰਗਾ ਇਨਸਾਨ ਕੋਈ ਹੈ ਹੀ ਨਹੀਂ।
ਹੂੰ
ਕਦੇ ਉਹਨਾਂ ਦਾ ਵਿਵਹਾਰ ਬਿਲਕੁਲ ਤੁਹਾਡੇ ਨਾਲ ਗਲਤ ਹੁੰਦਾ ਹੈ, ਕਦੇ ਸਹੀ ਕਦੇ ਗਲਤ।
ਹੂੰ
ਅਜਿਹੇ ਲੋਕ ਕਿਹੜੀ ਕਿਸਮ ਦੇ ਹੁੰਦੇ ਆ ਤੇ ਉਹਨਾਂ ਦੇ ਨਾਲ ਸਾਡਾ ਵਤੀਰਾ ਕਿੱਦਾਂ ਦਾ ਹੋਣਾ ਚਾਹੀਦਾ ਹੈ?
ਇਹ ਬਾਈਪੋਲਰ ਡਿਸਆਰਡਰ ਬੜੀ ਕਾਮਨ ਚੀਜ਼ ਹੈ। ਇਹਦੇ ਵਿੱਚ ਕਿਤੇ ਸੋਕਾ, ਕਿਤੇ ਡੋਬਾ, ਕਿਤੇ ਮੱਸਿਆ, ਕਿਤੇ ਪੁੰਨਿਆ।
ਹੂੰ
ਸੋ ਆਪਣਾ ਵਤੀਰਾ ਤਾਂ ਇਸੇ ਤਰ੍ਹਾਂ ਹੈ ਕਿ ਤੁਸੀਂ ਬੈਲੈਂਸ ਬਣਾ ਕੇ ਚੱਲੋ। ਕਈ ਲੋਕੀ ਤੁਹਾਨੂੰ ਇੰਨਾ ਉੱਡ ਕੇ ਮਿਲਦੇ ਹੈ ਇੱਕ ਵਾਰ, ਤੇ ਦੂਜੀ ਵਾਰ ਉਹਨਾਂ ਨੂੰ ਲੱਗਦਾ ਵੀ ਉਹ ਤਾਂ ਤੁਹਾਨੂੰ ਜਾਣਦੇ ਹੀ ਨਹੀਂ।
ਹਾਂਜੀ।
ਸੋ ਤੁਸੀਂ ਸੋਚਦੇ ਹੋ ਵੀ ਮੈਥੋਂ ਕੀ ਹੋ ਗਿਆ। ਇੰਨਾ ਕਿਸੇ ਬਾਰੇ ਨਾ ਆਪਦੇ ਆਪ ਨੂੰ ਉਲਝਣਾਂ ਦੇ ਵਿੱਚ ਭਰਨ ਦੀ ਜ਼ਰੂਰਤ ਨਹੀਂ ਹੁੰਦੀ, ਉਹ ਅਗਲੇ ਦੀ ਪ੍ਰੋਬਲਮ ਹੈ। ਐਕਚੁਅਲੀ ਆਪਾਂ ਉੱਥੇ ਮਾਰ ਖਾਂਦੇ ਹਾਂ ਜਿੱਥੇ ਆਪਾਂ ਹਰ ਇੱਕ ਦੇ ਬਿਹੇਵੀਅਰ ਨੂੰ ਸਮਝਦੇ ਹਾਂ ਵੀ ਇਹ ਆਪਣੀ ਪ੍ਰੋਬਲਮ ਹੈ, ਆਪਣੀ ਨਹੀਂ ਹੈ। ਅਗਲੇ ਨੂੰ ਗੱਲ ਕਰਨੀ ਨਹੀਂ ਆ ਰਹੀ, ਅਗਲੇ ਦੀ ਬਿਹੇਵੀਅਰਲ ਡਿਸਫੰਕਸ਼ਨਿੰਗ ਬਾਰੇ ਉਹਨੂੰ ਆਪ ਨੂੰ ਤਾਂ ਇਲਮ ਹੈ ਨਹੀਂ, ਆਪਾਂ ਉਹਦੇ ਤੇ ਪੀ ਐਚ ਡੀ ਕਰਕੇ ਕੀ ਲੈਣਾ। ਜਿੰਨਾ ਕੁ ਉਹਦੇ ਨਾਲ ਵਾਸਤਾ ਹੈ ਉਨਾ ਕੁ ਰੱਖ ਕੇ ਠੀਕ ਹੈ। ਕਈ ਵਾਰ ਇਹ ਹੁੰਦਾ, ਮੈਂ ਆਪ ਸੋਚ ਰਹੀ ਸੀ, ਮੈਸੇਜਸ ਹੁੰਦੇ ਜਿਨ੍ਹਾਂ ਦੇ ਜਵਾਬ ਦੇਣੇ ਬਣਦੇ ਆ, ਤੇ ਹੁਣ ਕਰਦੇ ਆ ਫੇਰ ਕਰਦੇ ਆ, ਕੋਈ ਘਰ 'ਚ ਬਿਜ਼ੀ ਹੋ ਗਿਆ, ਕੋਈ ਕਿਵੇਂ, ਤੇ ਕਈਆਂ ਨੂੰ ਜਿੱਥੇ ਵਧਾਈ ਦੇਣੀ ਜਾਂ ਅਫਸੋਸ ਕਰਨਾ, ਜਿਹੜੇ ਇੱਕ ਮੌਕੇ ਨੇ ਜਿੱਥੋਂ ਤੁਹਾਡਾ ਕਿਸੇ ਨਾਲ ਖੜਨਾ ਬਣਦਾ, ਉਹ ਤੁਹਾਥੋਂ ਖੁੰਝ ਜਾਂਦਾ। ਫਿਰ ਤੁਹਾਨੂੰ ਖਿਆਲ ਆਉਂਦਾ ਇਸੇ ਤਰ੍ਹਾਂ ਹੀ ਲੋਕਾਂ ਦਾ ਵੀ ਹੋ ਸਕਦਾ। ਇਹ ਨਹੀਂ ਕਿ ਇਰਾਦਾ ਨਹੀਂ ਸੀ ਪਹੁੰਚਣ ਦਾ, ਇਹ ਨਹੀਂ ਕਿ ਗੱਲ ਕਰਨੀ ਨਹੀਂ ਸੀ ਚਾਹ ਰਹੇ, ਪਰ ਹਰ ਇੱਕ ਬੰਦਾ ਆਪੋ ਆਪਣੀਆਂ ਉਲਝਣਾਂ 'ਚ ਘਿਰਿਆ ਹੋਇਆ ਤੇ ਐਂ ਵੀ ਹੋ ਜਾਂਦਾ ਬੈਨੀਫਿਟ ਆਫ ਡਾਊਟ।
ਜੀ, ਹੂੰ
ਪਰ ਜਿਹੜਾ ਸਾਰਿਆਂ ਤੋਂ ਸੌਖਾ ਤਰੀਕਾ ਹੈ ਨਾ, ਉਹ ਇਹ ਹੈ ਕਿ ਆਪਣੀ ਪੀਸ ਨੂੰ ਤੁਸੀਂ ਕਿਸੇ ਹੋਰ ਦੀ ਗੁਲਾਮੀ ਦੇ ਵਿੱਚ ਨਾ ਦਿਓ।
ਹੂੰ
ਕੋਈ ਫਰਕ ਨਹੀਂ ਪੈਂਦਾ ਜੇ ਅਗਲਾ ਤੁਹਾਡੇ ਮੁਤਾਬਕ ਨਹੀਂ ਚੱਲ ਸਕ ਰਿਹਾ, ਕੋਈ ਫਰਕ ਨਹੀਂ ਪੈਂਦਾ ਜੇ ਕੋਈ ਕੌੜਾ ਫਿੱਕਾ ਰਹਿੰਦਾ। ਇਹ ਤਾਂ ਗੱਲਾਂ ਜਿਹੜੀਆਂ ਹੈਗੀਆਂ ਨਾ, ਇਹ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਖੋ ਕੁਛ ਤਾਂ ਹੀ ਸਕਦੀਆਂ ਜੇ ਤੁਸੀਂ ਇਜਾਜ਼ਤ ਦਿੰਦੇ ਹੋ,
ਹੂੰ
ਨਹੀਂ ਤਾਂ ਉਹਦੇ ਨਾਲ ਕੀ ਜਾ ਰਿਹਾ, ਕੁਛ ਨਹੀਂ ਜਾ ਰਿਹਾ। ਤੁਸੀਂ ਆਪਣੇ ਘਰ ਆਰਾਮ ਨਾਲ ਬੈਠੇ ਹੋ, ਤੁਹਾਡੇ ਕੋਲ ਆਰ ਪਰਿਵਾਰ ਹੈ, ਬੱਚਿਆਂ ਦੀ ਖੁਸ਼ੀ ਦੇਖ ਰਹੇ ਹੋ, ਘਰ-ਬਾਰ ਸਾਰਾ ਵਧੀਆ ਹੈ, ਕੀ ਲੈਣਾ?
ਜੀ। ਤੇ ਮੈਂ ਚਾਹਾਂਗੀ ਜਾਂਦੇ ਜਾਂਦੇ ਇਹ ਦੱਸ ਦਿਓ ਕਿ ਸਮਰਪਣ ਕਿੰਨਾ ਕੁ ਜ਼ਰੂਰੀ ਹੈ।
ਸਮਰਪਣ ਦੇ ਵਿੱਚ ਵੀ ਜਿੰਨੀ ਵੀ ਤੁਹਾਡੀ ਇਮੋਸ਼ਨਲ ਕਨੈਕਟ ਦੀ ਗੇਮ ਹੈ ਨਾ, ਇਹ ਕੈਲਕੂਲੇਟਰ ਤੇ ਨਹੀਂ ਖੇਡੀ ਜਾ ਸਕਦੀ।
ਬਿਲਕੁਲ।
ਇਹ ਆਪ ਮੁਹਾਰੇ ਆਉਂਦਾ ਹੈ। ਕਈ ਵਾਰ ਤੁਹਾਨੂੰ ਰਿਸ਼ਤਿਆਂ ਦਾ ਪਤਾ ਹੁੰਦਾ ਹੈ ਵੀ ਇਹਨਾਂ ਦੇ ਪੱਲੇ ਬਹੁਤਾ ਕੁਝ ਨਹੀਂ ਹੈ। ਤੁਸੀਂ ਸੋਚਦੇ ਹੋ ਜਿਹੜੀ ਲਾਇਲਟੀ ਹੈ, ਜਿਹੜੀ ਵਫਾ ਹੈ, ਉਹ ਮੇਰੇ ਕੋਲੇ ਦੋਨਾਂ ਜਣਿਆਂ ਜੋਗੀ ਹੈ, ਤੁਸੀਂ ਚਲਾ ਲੈਂਦੇ ਹੋ।
ਹੂੰ
ਕਈ ਵਾਰ ਤੁਹਾਨੂੰ ਪਤਾ ਹੁੰਦਾ ਹੈ ਕਿ ਜਿਹੜੀ ਤੁਸੀਂ ਪਰਵਰਿਸ਼ ਕਰ ਰਹੇ ਹੋ ਜਿਨ੍ਹਾਂ ਬੱਚਿਆਂ ਦੀ, ਉਹਨਾਂ ਨੇ ਅੱਗਿਓਂ ਆਪਣੇ ਅਗਲੀ ਜਨਰੇਸ਼ਨ ਨੂੰ ਦੇਖਣਾ ਹੈ। ਇਹ ਐਂ ਤੁਰਦਾ ਰਸਤਾ, ਮੁੜ ਕੇ ਉਹਨਾਂ ਨੂੰ ਇੱਧਰ ਧਿਆਨ ਸ਼ਾਇਦ ਉਹਨਾਂ ਨਾ ਹੋਵੇ ਜਿੰਨੇ ਦੀ ਤੁਸੀਂ ਤਵੱਜੋ ਕਰ ਰਹੇ ਹੋ, ਪਰ ਤੁਸੀਂ ਐਂ ਹੀ ਤਾਂ ਚਾਹੋਗੇ ਨਾ ਕਿ ਉਹ ਆਪਣੀਆਂ ਜ਼ਿੰਦਗੀਆਂ 'ਚ ਖੁਸ਼ ਹੋ। ਸੋ ਜਿੱਥੇ ਤੁਸੀਂ ਇੱਕ ਸਾਰਿਆਂ ਤੋਂ ਕੀਮਤੀ ਰਿਸ਼ਤੇ ਦੇ ਵਿੱਚ ਬਿਨਾਂ ਐਕਸਪੈਕਟੇਸ਼ਨਸ ਤੋਂ ਬੈਸਟ ਆਪਣਾ ਕਰਕੇ ਦੇ ਰਹੇ ਹੋ ਕਿ ਦੁਨੀਆ ਨੂੰ ਇੱਕ ਪਛਾਣ ਹੈ ਮੇਰੀ ਅਪਬ੍ਰਿੰਗਿੰਗ ਦੀ, ਮੇਰੇ ਵੱਲੋਂ ਕੋਈ ਕਮੀ ਨਾ ਰਹਿ ਜਾਵੇ, ਅੱਗੇ ਇਹ ਆਪਣਾ ਚਲਾਵੇ, ਉਸੇ ਤਰ੍ਹਾਂ ਦੇ ਬਾਕੀ ਰਿਸ਼ਤੇ ਹੈ। ਜੇ ਫਰਜ਼ ਕਰੋ ਉਹ ਬੰਦਾ ਨਹੀਂ ਨਿਭ ਸਕਿਆ, ਉਹਨੇ ਕਿਤੇ ਹੋਰ ਵੀ ਨਹੀਂ ਟਿਕ ਸਕਣਾ, ਉਹ ਹਰ ਇੱਕ ਦਾ ਕੰਪੈਰੀਜ਼ਨ ਤੁਹਾਡੇ ਨਾਲ ਹੋਊਗਾ।
ਹੂੰ
ਇਹੀ ਰਿਸ਼ਤੇ ਨਾਤੇ, ਇਹੀ ਦੋਸਤੀਆਂ ਨੇ, ਜਦੋਂ ਤੁਸੀਂ ਆਪਣਾ ਬੈਸਟ ਦਿੰਦੇ ਹੋ ਫਿਰ ਕੋਈ ਬਾਹਲਾ ਫਰਕ ਨਹੀਂ ਪੈਂਦਾ, ਕਿਉਂਕਿ ਤੁਸੀਂ ਆਪਣੀ ਫਿਤਰਤ ਦੇ ਖਿਲਾਫ ਕਿਉਂ ਜਾਓ।
ਜੀ, ਬਸ ਗੱਲ ਤਾਂ ਇਹੀ ਹੈ ਕਿ ਅਸੀਂ ਇਹ ਕਹਿੰਦੇ ਸਾਹਮਣੇ ਵਾਲੇ ਇਨਸਾਨ ਨੇ ਮੇਰੇ ਨਾਲ ਚੰਗਾ ਨਹੀਂ ਕੀਤਾ ਤਾਂ ਮੈਂ ਵੀ ਦੋ ਸੁਣਾਵਾਂ, ਜਾਂ ਦਿਲ 'ਚ ਆਂਦਾ ਹੈ ਕਿ ਅਸੀਂ ਵੀ ਮਾੜਾ ਕਰੀਏ, ਪਰ ਫਿਰ ਹੁੰਦਾ ਹੈ ਕਿ ਨਹੀਂ, ਫਿਰ ਤਾਂ ਸਾਡੀ ਫਿਤਰਤ ਜਿਹੜੀ ਆ ਉਹ ਬਦਲ ਜਾਏਗੀ, ਅਸੀਂ ਉਹਨਾਂ ਵਰਗੇ ਹੋ ਜਾਵਾਂਗੇ। ਤੇ ਇਸੇ ਲਈ ਹੀ ਕਹਿੰਦੇ ਆ ਕਿ ਦੁਨੀਆ ਦੇ ਵਿੱਚ ਅਜਿਹੇ ਸ਼ਖਸ ਨੂੰ ਹੀ ਲੱਭਣਾ ਔਖਾ ਹੈ ਜਿਸ ਦੇ ਨਾਲ ਘੜੀ ਭਰ ਬੈਠ ਕੇ ਸਕੂਨ ਦੇ ਨਾਲ ਚਾਹ ਦਾ ਕੱਪ ਸਾਂਝਾ ਕੀਤਾ ਜਾਏ ਤੇ ਗੱਲਾਂ ਕੀਤੀਆਂ ਜਾਣ। ਤੇ ਅੱਜ ਮੈਡਮ ਨੇ ਵਾਕਈ ਹੀ ਸਾਨੂੰ ਸਮਾਂ ਦਿੱਤਾ, ਇੱਕ ਵਾਰੀ ਫੇਰ ਕੁਝ ਗੱਲਾਂ ਕੀਤੀਆਂ ਤੇ ਸਭ ਤੋਂ ਖੂਬਸੂਰਤ ਗੱਲ ਨਿਕਲ ਕੇ ਇਹ ਸਾਹਮਣੇ ਆਈ ਕਿ ਐਕਸਪੈਕਟੇਸ਼ਨਸ ਨਹੀਂ, ਉਮੀਦਾਂ ਨਾ ਰੱਖੋ ਜ਼ਿਆਦਾ ਕਿਸੇ ਤੋਂ, ਆਪਣੇ ਵੱਲੋਂ ਪੂਰਾ ਕਰੋ ਉਸ ਰਿਸ਼ਤੇ ਨੂੰ ਨਿਭਾਉਣ ਦੇ ਲਈ। ਭਾਵਨਾਤਮਕ ਤੌਰ ਤੇ ਤੁਸੀਂ ਕਿਸੇ ਦੇ ਨਾਲ ਕੁਝ ਵੀ ਗਲਤ ਨਾ ਕਰੋ, ਤਾਂ ਕਮ ਸੇ ਕਮ ਅਸੀਂ ਆਪਣੇ ਵੱਲੋਂ ਭਰੇ ਪੂਰੇ ਹੋਵਾਂਗੇ ਤੇ ਸਾਹਮਣੇ ਵਾਲੇ ਇਨਸਾਨ ਨੂੰ ਉਸ ਤੇ ਛੱਡ ਦਿਓ। ਮੈਡਮ, ਇੱਕ ਚੀਜ਼ ਮੈਂ ਜਾਂਦੇ ਜਾਂਦੇ ਪੁੱਛਣਾ ਚਾਹਾਂਗੀ, ਇਮੋਸ਼ਨਲ ਡਿਸਟਰਬੈਂਸ ਜਿਹੜੀ ਹੈ ਨਾ ਉਹ ਇਨਸਾਨ ਨੂੰ ਖੋਖਲਾ ਕਰਦੀ ਹੈ ਭਾਵਨਾਤਮਕ ਤੌਰ ਦੇ ਉੱਤੇ, ਚਾਹੇ ਉਹ ਐਂਗਜ਼ਾਇਟੀ ਹੋਵੇ, ਚਾਹੇ ਉਹ ਡਿਪਰੈਸ਼ਨ ਹੋਵੇ, ਚਾਹੇ ਉਹ ਇਕੱਲਾਪਨ ਹੋਵੇ। ਬਹੁਤ ਸਾਰੇ ਲੋਕਾਂ ਵਿੱਚ ਗਿਲਟ ਦੀ ਫੀਲਿੰਗ ਵੀ ਆ ਜਾਂਦੀ ਹੈ। ਬਹੁਤ ਸਾਰੇ ਲੋਕਾਂ ਨੂੰ ਲੱਗਦਾ ਹੈ ਕਿ ਜੇ ਮੇਰੇ ਨਾਲ ਗਲਤ ਹੋ ਰਿਹਾ ਤਾਂ ਸ਼ਾਇਦ ਮੈਂ ਹੀ ਗਲਤ ਹੋਵਾਂਗਾ, ਜਾਂ ਉਹਨਾਂ ਨੂੰ ਲੱਗਦਾ ਹੈ ਕਿ ਜੇ ਇਹ ਰਿਸ਼ਤਾ ਸਹੀ ਤਰੀਕੇ ਨਾਲ ਨਹੀਂ ਨਿਭ ਰਿਹਾ ਤਾਂ ਸ਼ਾਇਦ ਮੇਰੀ ਹੀ ਗਲਤੀ ਹੋਏਗੀ। ਇਹ ਜੋ ਇੰਨੀ ਜ਼ਿਆਦਾ ਇਮੋਸ਼ਨਲ ਡਿਸਟਰਬੈਂਸ ਇਨਸਾਨ ਦੇ ਉੱਤੇ ਹਾਵੀ ਹੋ ਜਾਂਦੀ ਹੈ, ਇਸ ਤੋਂ ਇਨਸਾਨ ਬਾਹਰ ਕਿਵੇਂ ਨਿਕਲੇ?
ਮੈਨੂੰ ਲੱਗਦਾ ਕੁਝ ਦੇਰ ਬਾਅਦ ਨਾ you should learn to let go, ਛੱਡ ਦਿਓ। ਇੱਕ ਸ਼ੇਰ ਹੈ ਮੇਰਾ, ਬੜੀ ਸ਼ਿੱਦਤ ਨਾਲ ਇੱਥੋਂ ਤੱਕ ਲੈ ਆਈ ਹਾਂ ਮੈਂ, ਹੁਣ ਕੁਝ ਪੈਰ ਰਿਸ਼ਤੇ ਦੀ ਆਪੇ ਤੁਰਨ ਦੀ ਵਾਰੀ ਹੈ।
ਹੂੰ, ਵਾਹ, ਬਹੁਤ ਖੂਬ।
ਸੋ ਜਿਵੇਂ ਤੁਸੀਂ ਬੱਚੇ ਨੂੰ ਉਂਗਲ ਫੜ ਕੇ ਤੁਰਨਾ ਸਿਖਾਉਂਦੇ ਹੋ ਨਾ, ਫਿਰ ਉਹਨੂੰ ਆ ਜਾਂਦਾ, ਫਿਰ ਉਹ ਡਿੱਗਦਾ ਢਹਿੰਦਾ ਤੁਰ ਲੈਂਦਾ। ਉਵੇਂ ਹੀ ਰਿਸ਼ਤੇ ਨਾਤੇ ਹੈ, ਕੁਝ ਦੂਰ ਤੱਕ ਤੁਸੀਂ ਆਪਣੀ ਪੂਰੀ ਕੋਸ਼ਿਸ਼ ਨਾਲ ਲੈ ਕੇ ਜਾਂਦੇ ਹੋ, ਉਸ ਤੋਂ ਬਾਅਦ ਵੀ ਜੇ ਕੋਸ਼ਿਸ਼ ਦੇ ਨਾਲ ਰਿਸ਼ਤਾ ਚਲਾਉਣਾ ਤਾਂ ਇਹ ਰਿਸ਼ਤੇ ਦੀ ਤੋਹੀਨ ਹੈ।
ਹੂੰ
ਜੇ ਹਰ ਵਾਰੀ ਤੁਸੀਂ ਡਰ ਕੇ ਕਿਸੇ ਚੀਜ਼ ਨੂੰ, ਕਿਸੇ ਵਾਸਤੇ ਨੂੰ ਸੰਭਾਲ ਕੇ ਰੱਖਣਾ, ਉਹ ਜੇ ਮੈਂ ਆਹ ਕਹਿ ਲਿਆ ਤਾਂ ਆਹ ਨਾ ਹੋ ਜੇ, ਜੇ ਕਿਤੇ ਮੈਂ ਸੱਚ ਦੱਸਤਾ ਤਾਂ ਕਿਤੇ ਵਿਗਾੜ ਨਾ ਪੈ ਜੇ, ਉਹ ਸਾਰੀਆਂ ਗੱਲਾਂ ਦੇ ਨਾਲ ਤਾਂ ਤੁਸੀਂ ਆਪ ਹੀ ਇਸ ਗੱਲ ਨੂੰ ਐਡਮਿਟ ਕਰ ਰਹੇ ਹੋ ਕਿ ਰਿਸ਼ਤਾ ਬਹੁਤ ਕੱਚਾ ਹੈ।
ਹੂੰ
ਫਿਰ ਉਹ ਅੱਜ ਵੀ ਟੁੱਟਿਆ ਤੇ ਕੱਲ੍ਹ ਵੀ ਟੁੱਟਿਆ।
ਜੀ
ਸੋ ਜਿਹੜੀ ਡਿਸਟਰਬੈਂਸ ਹੈ ਉਹ ਇਸ ਕਰਕੇ ਨਹੀਂ ਰੱਖਣੀ ਬਣਦੀ ਕਿਉਂਕਿ ਤੁਸੀਂ ਆਪਣਾ ਜਦੋਂ ਬੈਸਟ ਕਰਕੇ ਦੇਖ ਲਿਆ, ਉਦੋਂ ਉੱਤੇ ਤਾਂ ਤੁਹਾਡੀ ਵਾਹ ਵਾਸੀ ਹੈ ਨਹੀਂ, ਕੋਈ ਕੋਸ਼ਿਸ਼ ਤੁਸੀਂ ਉਹਦੇ ਉੱਤੋਂ ਦੀ ਕਰ ਨਹੀਂ ਸਕਦੇ।
ਹੂੰ
ਫਿਰ ਜੇ ਨਹੀਂ ਰਹਿ ਰਿਹਾ ਤੇ ਉਹਦੇ ਵਿੱਚ ਤੁਹਾਡਾ ਕੋਈ ਕਸੂਰ ਨਹੀਂ ਹੈ।
ਜੀ।
ਕੁਝ ਦੋਸਤੀਆਂ ਅਜਿਹੀਆਂ ਹੁੰਦੀਆਂ, ਤੁਹਾਨੂੰ ਸਮਝ ਨਹੀਂ ਆਉਂਦਾ ਵੀ ਕਿੱਥੇ ਕੀ ਵਿਗਾੜ ਪੈ ਗਿਆ, ਇਹ ਫਰਕ ਪਿਆ ਕਦੋਂ, ਪਰ ਤੁਹਾਨੂੰ ਇਹ ਪਤਾ ਲੱਗ ਜਾਂਦਾ ਹੈ ਕਿ ਹੁਣ ਤੁਹਾਡੀ ਦਿਨਚਰਿਆ ਦੇ ਵਿੱਚ ਉਹ ਉਸ ਪਾਰਟਿਕੂਲਰ ਦੋਸਤੀ ਦੀ ਕੋਈ ਜਗ੍ਹਾ ਨਹੀਂ ਰਹਿ ਗਈ
ਹੂੰ
ਔਰ ਤੁਸੀਂ ਮਿਸ ਵੀ ਕੁਛ ਨਹੀਂ ਕਰ ਰਹੇ। ਜਦੋਂ ਤੁਹਾਨੂੰ ਵਜ੍ਹਾ ਹੀ ਮੁੱਕ ਜੇ ਚੁੱਪ ਦੀ, ਇੱਕ ਤਾਂ ਤੁਹਾਨੂੰ ਸਮਝ ਆ ਰਿਹਾ ਵੀ ਇੱਥੇ ਚੁੱਪ ਪਸਰ ਗਈ, ਇੱਥੇ ਗੱਲਾਂ ਇੱਕ ਦੂਜੇ ਜੋਗੀਆਂ ਰਹਿ ਨਹੀਂ ਗਈਆਂ, ਉਹ ਤਕਲੀਫ ਹੁੰਦੀ ਹੈ। ਜਦੋਂ ਵਜ੍ਹਾ ਵੀ ਤੁਹਾਨੂੰ ਤਕਲੀਫ ਨਾ ਦੇਵੇ ਕਿ ਕੋਈ ਫਰਕ ਨਹੀਂ ਪੈਂਦਾ, ਜਿਸ ਰਿਸ਼ਤੇ ਖਾਤਰ ਸਵਾਲ ਮੁੱਕ ਜਾਣ ਉਹ ਰਿਸ਼ਤੇ ਦੀ ਬੁਨਿਆਦ ਖੋਖਲੀ ਹੋ ਚੁੱਕੀ ਹੈ।
ਜੀ।
ਜਿੱਥੇ ਤੁਹਾਡਾ ਜੀ ਕਰਦਾ ਹੈ ਕਿ ਇਹਨੂੰ ਹਲੇ ਥੋੜ੍ਹਾ ਜਿਹਾ ਹਿਲਾ ਜੁਲਾ ਕੇ ਦੇਖੀਏ ਤੇ ਹਲੇ ਦੇਖੀਏ ਜੇ ਚੱਲ ਸਕਦਾ। ਹੁਣ ਕੋਈ ਘਰ ਦਾ ਕੋਈ ਕੀਮਤੀ ਚੀਜ਼ ਰੁੱਸਿਆ ਹੁੰਦਾ, ਸੌ ਵਾਰੀ ਤੁਸੀਂ ਮਨਾਉਣ ਜਾਂਦੇ ਹੋ, ਹਾਲਾਂਕਿ ਗਲਤੀ ਅਗਲੇ ਦੀ ਹੁੰਦੀ ਹੈ, ਕਿਉਂਕਿ ਤੁਹਾਡੇ ਵਾਸਤੇ ਉਸ ਵੇਲੇ ਤੁਹਾਡੀ ਈਗੋ ਇੱਕ ਬੜੀ ਵੱਡੀ ਦੁਸ਼ਮਣ ਬਣ ਕੇ ਖੜ੍ਹ ਜਾਂਦੀ ਵੀ ਇਹਨੂੰ ਦਫਾ ਕਰੋ, ਕਿਸੇ ਤਰੀਕੇ ਨਾਲ ਪਹਿਲਾਂ ਵਾਲਾ ਮਾਹੌਲ ਕ੍ਰੀਏਟ ਕਰ ਲਈਏ। ਜਿੱਥੇ ਤੁਸੀਂ ਮਨਾਉਣ ਨਹੀਂ ਜਾ ਰਹੇ, ਜਿੱਥੇ ਤੁਹਾਡਾ ਜੀ ਨਹੀਂ ਕਰਦਾ ਔਰ ਤੁਸੀਂ ਉਹ ਰਸਤਾ ਬੰਦ ਕਰ ਦਿੰਦੇ ਹੋ, ਇਹਦਾ ਮਤਲਬ ਤਾਂ ਉਹਦਾ ਅੰਤ ਹੋ ਚੁੱਕਿਆ।
ਹੂੰ
ਸੋ ਇਮੋਸ਼ਨਲ ਡਿਸਟਰਬੈਂਸਸ ਇਹ ਤੁਹਾਡੀ ਤੁਹਾਡੇ ਅੰਦਰ ਦਾ ਮੌਸਮ ਹੈ ਜਿਹੜਾ ਕਿ ਤੁਹਾਡੀ ਬਾਹਰ ਦੀ ਦੁਨੀਆ ਡਿਸਾਈਡ ਕਰਦਾ। ਜੇ ਤੁਹਾਨੂੰ ਆਪਣੇ ਮਨ ਨੂੰ ਇੱਕ ਚੈਨ ਜਿਹਾ ਆ ਗਿਆ, ਫਿਰ ਸਮਝੋ ਉਹ ਰਿਸ਼ਤਾ ਬੋਝ ਸੀ, ਉਹਦਾ ਲਹਿਣਾ ਹੀ ਬਿਹਤਰ ਸੀ।
ਹੂੰ ਯਾਨੀ ਕਿ ਸਕੂਨ ਦੀ ਹੀ ਤਲਾਸ਼ ਹੋਣੀ ਚਾਹੀਦੀ ਹੈ।
ਜਿੱਥੇ ਕਮੀ ਦਿਸ ਨਹੀਂ ਰਹੀ। ਕਈ ਵਾਰ ਹੁੰਦਾ ਹੈ ਕਿ ਤੁਸੀਂ ਕਮਰੇ 'ਚੋਂ ਕੁਝ ਚੀਜ਼ਾਂ ਹਿਲਾਉਂਦੇ ਹੋ, ਤੁਹਾਨੂੰ ਉਹ ਨਵੀਂ ਬਣਤਰ ਚੰਗੀ ਨਹੀਂ ਲੱਗਦੀ। ਕਈ ਵਾਰ ਕੁਝ ਇਹੋ ਜਿਹਾ ਵਾਈਟਲ ਚੁੱਕ ਦਿੰਦੇ ਹੋ ਤੇ ਤੁਹਾਨੂੰ ਕੋਈ ਕਮੀ ਨਹੀਂ ਲੱਗਦੀ। ਸੋ ਇਹਦਾ ਮਤਲਬ ਉਹਦੀ ਪਹਿਲਾਂ ਹੀ ਲੋੜ ਨਹੀਂ ਸੀ, ਐਵੇਂ ਥਾਂ ਮੱਲੀ ਹੋਈ ਸੀ।
ਹੂੰ, ਵਾਕਈ ਹੀ। ਦੋਸਤੋ, ਮੈਡਮ ਨੇ ਫਿਰ ਇੱਕ ਵਾਰੀ ਰਿਸ਼ਤਿਆਂ ਦੇ ਬਾਰੇ, ਸਾਡੀ ਦੋਸਤੀਆਂ ਦੇ ਬਾਰੇ ਬੜੀ ਹੀ ਖੂਬਸੂਰਤੀ ਦੇ ਨਾਲ ਗੱਲ ਕੀਤੀ ਹੈ। ਤੇ ਤੁਸੀਂ ਵੀ ਜੇਕਰ ਆਪਣੇ ਦਿਲ ਦੀ ਗੱਲ ਸਾਂਝੀ ਕਰਨਾ ਚਾਹੁੰਦੇ ਆ ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਕਰ ਸਕਦੇ ਹੋ। ਮੈਮ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਮੈਨੂੰ ਇਸ ਸਮੇਂ ਜੋਗਾ ਸਮਝਦੇ ਹੋ ਤੇ ਆਪਾਂ ਬੈਠ ਕੇ ਦੋ ਚਾਰ ਗੱਲਾਂ ਕਰ ਲੈਂਦੇ ਹਾਂ। ਉਮੀਦ ਕਰਦੇ ਹਾਂ ਤੁਹਾਡੇ ਸਾਰਿਆਂ ਦੇ ਕੰਮ ਆਉਂਦੀਆਂ ਹੋਣਗੀਆਂ। ਤੁਹਾਡੇ ਨਾਲ ਇੱਕ ਰਾਬਤਾ ਬਣਿਆ ਇਹਨਾਂ ਦੇ ਚੈਨਲ ਦੇ ਥਰੂ, ਮੈਂ ਸ਼ੁਕਰਗੁਜ਼ਾਰ ਹਾਂ।
ਜੀ, ਤੇ ਦੋਸਤੋ, ਜ਼ਰੂਰ ਆਪਣੇ ਦਿਲ ਦੀਆਂ ਗੱਲਾਂ ਦੀ ਸਾਂਝ ਪਾਈਓ। ਤੁਸੀਂ ਕੀ ਸੋਚਦੇ ਹੋ ਰਿਸ਼ਤਿਆਂ ਨੂੰ ਲੈ ਕੇ, ਦੋਸਤੀ ਨੂੰ ਲੈ ਕੇ, ਵਿਸ਼ਵਾਸ ਨੂੰ ਲੈ ਕੇ, ਕਿਹੋ ਜਿਹੇ ਰਿਸ਼ਤੇ ਹੋਣੇ ਚਾਹੀਦੇ ਆ? ਅੱਜ ਦੇ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ ਇੰਨਾ ਹੀ, ਫਿਰ ਮਿਲਾਂਗੇ। ਧੰਨਵਾਦ।